ਹਾਂਜੀ, ਅੱਜ ਗੱਲ ਸ਼੍ਰੀ ਰਾਮ ਚੰਦਰ ਜੀ ਦੀ ਤੇ ਸ਼ਬਰੀ ਦੀ। ਸ਼ਬਰੀ ਬਹੁਤ ਸ਼੍ਰੀ ਰਾਮ ਚੰਦਰ ਜੀ ਦੀ ਭਗਤਣੀ ਹੁੰਦੀ ਹੈ। ਉਹ ਸੁਬਾਹ ਆਪਣੀ ਝੌਂਪੜੀ ਦੇ ਅੱਗੇ ਰਾਮਚੰਦਰ ਜੀ ਦਾ ਇੰਤਜ਼ਾਰ ਕਰਦੀ ਹੈ। ਰੋਜ਼ ਉਹਦੇ ਵਿੱਚੋਂ ਫੁੱਲ ਲੈ ਕੇ ਆਉਂਦੀ ਹੈ ਆਪਣਾ ਅਤੇ ਉਹ ਪੂਰੀ ਉਹਨਾਂ ਦੇ ਲਈ ਆਉਣ ਲਈ ਸਜਾਉਂਦੀ ਰਹਿੰਦੀ ਹੈ ਹਰ ਰੋਜ਼। ਅਤੇ ਉਹਨੂੰ ਸਾਰੇ ਲੋਕ ਮਜ਼ਾਕ ਵੀ ਕਰਦੇ ਆ ਕਿ ਨਹੀਂ, ਰਾਮਚੰਦਰ ਜੀ ਤਾਂ ਇੰਨੇ ਵੱਡੇ ਰਾਜਾ ਨੇ, ਉਹ ਤੇਰੇ ਕੋਲ ਇੱਥੇ ਝੌਂਪੜੀ 'ਚ ਕੀ ਕਰਨ ਆਉਣਗੇ ਹੈਗਾ। ਪਰ ਫਿਰ ਵੀ ਉਹਦੀ ਭਗਤੀ ਜਿਹੜੀ ਹੈ ਉਹ ਆਪਾਂ ਨੇ ਰਮਾਇਣ 'ਚ ਸਭ ਨੇ ਦੇਖੀ ਹੈ। ਅਤੇ ਜਦੋਂ ਰਾਮਚੰਦਰ ਜੀ ਦੀ ਉਹਨੂੰ ਆਹਟ ਮਹਿਸੂਸ ਹੁੰਦੀ ਹੈ ਕਿ ਰਾਮਚੰਦਰ ਜੀ ਆਏ ਹੈ, ਤਾਂ ਉਹ ਇੱਕਦਮ ਰੋਣ ਲੱਗ ਜਾਂਦੀ ਹੈ, ਰਾਮਚੰਦਰ ਜੀ ਨੂੰ ਨਮਨ ਕਰਦੀ ਹੈ ਅਤੇ ਕਹਿੰਦੀ ਉਹਨਾਂ ਦੇ ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਖੁਸ਼ੀ ਉਹਦੇ ਅੰਦਰੋਂ ਹੁੰਦੀ ਹੈ, ਜਿਸ ਕਰਕੇ ਉਹਦੇ ਆਂਸੂ ਰੁਕਦੇ ਨਹੀਂ ਹੈ। ਤਾਂ ਰਾਮਚੰਦਰ ਜੀ ਉਹਨੂੰ ਕਹਿੰਦੀ ਹੈ ਕਿ ਮੈਂ ਇੱਕ ਤਾਂ ਔਰਤ ਹਾਂ, ਇੱਕ ਮੈਂ ਨੀਵੀਂ ਜਾਤ ਦੀ ਹਾਂ, ਇੱਕ ਮੈਂ ਮੇਰੇ 'ਚ ਭਗਤੀ ਦਾ ਮੈਨੂੰ ਪਤਾ ਨਹੀਂ ਕਿਵੇਂ ਕਰਨੀ ਹੈ ਭਗਤੀ। ਤਾਂ ਸ਼੍ਰੀ ਰਾਮ ਚੰਦਰ ਜੀ ਕਹਿੰਦੇ ਆ ਕਿ ਅਸੀਂ ਸ਼ੁੱਧ ਮਨ ਦੇਖਦੇ ਹਾਂ, ਕੌਣ ਸਾਡੇ ਨਾਲ ਜਿਹੜਾ ਹੈ ਪਰਮਾਤਮਾ ਦੇ ਨਾਲ ਸ਼ੁੱਧ ਮਨ ਦੇ ਨਾਲ ਜਿਹੜਾ ਹੈ ਭਗਤੀ ਕਰਦਾ ਹੈ। ਪਹਿਲਾ ਤਾਂ ਕੀ ਹੈ ਵੀ ਚੰਗੇ ਸੰਤ ਦੇ ਸਤਸੰਗ ਕਰਨਾ, ਚੰਗੇ ਔਰ ਸੱਚੇ ਸੰਤ ਦੇ ਨਾਲ ਕਥਾ ਪ੍ਰਸੰਗ ਸੁਣਨਾ ਦੂਸਰਾ ਜਿਹੜਾ ਹੈ। ਤੀਜਾ ਹੈ ਉਹ ਘਮੰਡ ਤੇ ਰਹਿਤ, ਘਮੰਡ ਛਲ ਕਪਟ ਦੇ ਰਹਿਤ ਜ਼ਿੰਦਗੀ ਬਤੀਤ ਕਰਨਾ। ਚੌਥਾ ਹੈ ਜਿਹੜਾ ਹੈ ਅਸੀਂ ਆਪਣੀ ਜ਼ਿੰਦਗੀ ਨੂੰ ਜਿਹੜਾ ਹੈ ਰਾਮ ਦਾ ਨਾਮ ਲੈ ਕੇ ਜਪੀਏ, ਜੋ ਵੀ ਅਸੀਂ ਕੰਮ ਕਰਦੇ ਹਾਂ ਉਹ ਰਾਮ ਦੇ ਨਾਮ ਦੇ ਵਿੱਚ ਜਪੀਏ ਹੈ। ਅਤੇ ਪਰਮਾਤਮਾ ਦੇ ਵਿੱਚ ਦ੍ਰਿੜ ਵਿਸ਼ਵਾਸ ਸਾਡਾ ਹੋਣਾ ਚਾਹੀਦਾ, ਪਰਮਾਤਮਾ ਦੀ ਹੀ ਜੇ ਭਗਤੀ ਕਰਦੇ ਹਾਂ ਤਾਂ ਉਹਦੇ ਵਿੱਚ ਹੀ ਸਾਡਾ ਵਿਸ਼ਵਾਸ ਬਹੁਤ ਜ਼ਰੂਰੀ ਹੈ। ਸਾਡਾ ਸੁਭਾਅ ਜਿਹੜਾ ਹੈ ਉਹ ਬਹੁਤ ਨੇਕ ਅਤੇ ਚੰਗਾ ਹੋਣਾ ਚਾਹੀਦਾ ਹੈ। ਜਗਤ ਦੇ ਵਿੱਚ ਸਭ ਨੂੰ ਸਮਾਨ ਭਾਵ ਨਾਲ, ਕੋਈ ਛੋਟੇ ਤੋਂ ਛੋਟਾ ਜਾਨਵਰ ਵੀ ਹੈ ਉਸ ਨੂੰ ਵੀ ਅਸੀਂ ਜਿਹੜਾ ਹੈ ਇੱਕ ਆਪਣੇ ਵਰਗੀ ਉਹਦੇ ਵਿੱਚ ਜ਼ਿੰਦਗੀ ਹੈ, ਚਾਹੇ ਪਲਾਂਟ ਹੈ ਕੋਈ, ਚਾਹੇ ਕੋਈ ਜਿਹੜਾ ਜੀਵ ਜੰਤੂ ਹੈ। ਉਸ ਤੋਂ ਬਾਅਦ ਕਿ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਉਸ ਦੇ ਵਿੱਚ ਹੀ ਅਸੀਂ ਆਨੰਦਿਤ ਮਹਿਸੂਸ ਕਰੀਏ, ਜੋ ਵੀ ਸਾਨੂੰ ਪਰਮਾਤਮਾ ਦੇ ਉਸ ਦਾ ਸ਼ੁਕਰਗੁਜ਼ਾਰ ਕਰੀਏ ਅਤੇ ਕਿਸੇ ਦੀ ਪਰਾਈ ਵਸਤੂ ਵੱਲ ਅੱਖ ਚੱਕ ਕੇ ਨਾ ਦੇਖੀਏ। ਜੋ ਵੀ ਸਾਨੂੰ ਆਪ ਨੂੰ ਮਿਲਿਆ ਬਸ ਉਹਦੇ ਵਿੱਚ ਹੀ ਆਪਣਾ ਜਿਹੜਾ ਹੈ ਮਗਨ ਰਹੀਏ। ਲਾਸਟ ਹੈ ਮਨ ਦੇ ਵਿੱਚ ਸਥਿਰਤਾ, ਸਰਲਤਾ, ਮਨ ਦੀ ਸਥਿਰਤਾ ਅਤੇ ਸਰਲਤਾ, ਉਹ ਹਮੇਸ਼ਾ ਜਿਹੜੇ ਹੈ ਖੁਸ਼ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ, ਉਹ ਜਿਹੜਾ ਹੈ ਮੇਰਾ ਸਭ ਤੋਂ ਪਰਮ ਭਗਤ ਹੈ, ਜਿਸ ਦੇ ਵਿੱਚ ਇਹ ਜਿਹੜੇ ਨੌ ਗੁਣ ਪਾਏ ਗਏ ਨੇ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੇਗਾ ਹੈ। Thank you so much.